Good morning everyone, ਕਿੱਦਾਂ ਜੀ ਤੁਸੀਂ ਸਾਰੇ? Welcome back to one another vlog. ਔਰ guys, I hope you all are doing well. ਔਰ ਸਵੇਰੇ ਸਵੇਰੇ ਅੱਜ ਹੈ ਸੈਟਰਡੇ ਮਾਰਨਿੰਗ, ਮੈਂ ਸ਼ੁਰੂ ਕਰਤਾ ਹੈ ਕਿਚਨ ਦੇ ਸਾਰੇ ਰੂਟੀਨ। ਗਰਮਾ ਗਰਮ ਚਾਹ ਬਣ ਰਹੀ ਆ ਔਰ ਨਾਲ ਦੇ ਨਾਲ ਮੈਂ ਲਗਾ ਰਹੀ ਹਾਂ ਆਲੂ ਦੀ ਸਬਜ਼ੀ ਨੂੰ ਤੜਕਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੈਟਰਡੇ ਮੈਂ ਜਾਣਾ ਹੁੰਦਾ ਦਰਬਾਰ ਸਾਹਿਬ, ਸੋ ਮੈਂ ਇੱਥੇ ਜਲਦੀ ਜਲਦੀ ਸਾਰੇ ਕੰਮ ਫਿਨਿਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਲੇਕਿਨ ਜਿੱਥੋਂ ਤੱਕ ਅੱਜ ਜਾਣ ਦਾ ਸਵਾਲ ਆ, ਮਾਰਨਿੰਗ 'ਚ ਨਹੀਂ ਜਾਵਾਂਗੇ ਔਰ ਅੱਜ ਦਰਬਾਰ ਸਾਹਿਬ ਅਸੀਂ ਜਾਣਾ ਹੈ ਈਵਨਿੰਗ ਦੇ ਵਿੱਚ। ਲੇਕਿਨ ਜਿਸ ਤਰ੍ਹਾਂ ਹੀ ਸਾਰੇ ਕੰਮ ਰੂਟੀਨ ਵਰਕ ਫਿਨਿਸ਼ ਹੋ ਜਾਂਦੇ ਤੇ it may be possible ਕਿ ਮੈਂ ਥੋੜਾ ਜਿਹਾ ਟਾਈਮ ਕੱਢ ਕੇ ਆਫਿਸ ਜਾਵਾਂ ਫਟਾਫਟ, ਕਿਉਂਕਿ ਇਨ ਬਿਟਵੀਨ ਅਗਰ ਮੈਂ 1 ਘੰਟਾ ਵੀ ਚਲੀ ਗਈ, that is enough. So that's why ਮੈਂ ਇੱਥੇ ਫਟਾਫਟ ਪ੍ਰਿਪੇਅਰ ਕਰ ਰਹੀ ਹਾਂ ਆਲੂ ਦੀ ਵਧੀਆ ਜੀ ਸਪਾਈਸੀ ਜੀ ਸਬਜ਼ੀ ਔਰ ਨਾਲ ਬਣ ਰਹੀ ਹੈ ਚਾਹ। ਇਹ ਸਾਡੀ ਫਰਸਟ ਰੂਟੀਨ ਹੀਗੀ, ਕਿਉਂਕਿ ਹੁਣ 9:30 ਵੱਜ ਚੁੱਕੇ ਆ। ਇਹ ਤੇ ਤੀਸਰੀ ਵਾਰੀ ਅਸੀਂ ਚਾਹ ਬਣਾ ਰਹੇ ਹਾਂ, ਕਿਉਂਕਿ ਮੇਡ ਆ ਗਈ ਆ ਔਰ ਜਦੋਂ ਮੇਡ ਆ ਜਾਂਦੇ ਆ, ਮਤਲਬ ਉਹ ਦੀਦੀ ਕੰਮ ਕਰਦੇ, ਫਿਰ ਅਸੀਂ ਉਹਨਾਂ ਨੂੰ ਚਾਹ ਵੀ ਪਿਆਉਂਦੇ, ਕਿਉਂਕਿ ਸਰਦੀ ਹੈ ਔਰ ਸਰਦੀ ਦੇ ਵਿੱਚ ਫਿਰ ਥੋੜਾ ਜਿਹਾ ਜੈਨ ਹੋ ਕੇ ਲੱਗੇ ਰਹਿੰਦੇ ਆ ਵਧੀਆ ਤਰੀਕੇ ਨਾਲ। ਸੋ ਇਸ ਕਰਕੇ ਚਾਹ ਸਾਡੀ ਬਣ ਗਈ ਹੈ। ਚਲੋ ਫਟਾਫਟ ਤੁਹਾਡੇ ਨਾਲ ਸ਼ੇਅਰ ਕਰੀਏ ਨੈਕਸਟ ਐਕਟੀਵਿਟੀਜ਼। ਬਣੇ ਰਹੋ ਐਂਡ ਤੱਕ ਵਲੌਗ ਦੇ ਵਿੱਚ। ਇੱਥੇ ਪ੍ਰੋਪਰ ਲਾਈਟ ਨਹੀਂ ਆ ਕਿਉਂਕਿ ਮੈਂ ਨੀਚੇ ਰੱਖਿਆ ਹੋਇਆ ਸਿਲੰਡਰ। ਅੱਜ ਐਕਚੁਅਲੀ ਗਾਇਜ਼ ਹਵਾ ਬੜੀ ਵਗ ਰਹੀ ਆ ਬਾਹਰ ਔਰ ਤੁਸੀਂ ਦੇਖ ਸਕਦੇ ਹੋ ਪੇੜ ਹਿਲ ਰਹੇ ਆ ਔਰ ਇੱਥੇ ਅਗਰ ਮੈਂ ਸਿਲੰਡਰ ਰੱਖਦੀ ਆ ਤੇ ਫਿਰ ਮੈਨੂੰ ਪ੍ਰੋਬਲਮ ਹੁੰਦੀ ਆ, ਪੂਰਾ ਫਲੇਮ ਜਿਹੜੀ ਨਹੀਂ ਆ ਪਾਉਂਦੀ। That's why ਮੈਂ ਨੀਚੇ ਰੱਖਿਆ ਹੋਇਆ ਹੈ। ਇੱਥੇ ਸਾਡੀ ਚਾਹ ਬਣ ਗਈ ਆ ਔਰ ਇੱਥੇ ਸਾਡੇ ਆਲੂ ਦੀ ਸਬਜ਼ੀ ਨੂੰ ਤੜਕਾ ਮੈਂ ਹੁਣੇ ਸ਼ੁਰੂ ਕੀਤਾ ਹੈ ਬਸ ਲਗਾਣਾ ਔਰ ਮਸਾਲਦਾਨੀ ਸਾਡੀ ਲਾਗੇ ਪਈ ਹੋਈ ਹੈ ਔਰ ਫਟਾਫਟ ਲਗਾਈਏ ਤੜਕਾ, ਫਿਰ ਉਸ ਤੋਂ ਬਾਅਦ ਆਪਾਂ ਅਗਲੀਆਂ ਐਕਟੀਵਿਟੀਜ਼ ਜਿਹੜੀਆਂ ਉਹ ਕਰਦੇ ਹਾਂ। ਇੱਥੇ ਗਰਮਾ ਗਰਮ ਪਰੌਂਠੀਆਂ ਜਿਹੜੀਆਂ ਉਹ ਬਣਨੀਆਂ ਸਟਾਰਟ ਹੋ ਗਈਆਂ, ਕਿਉਂਕਿ ਸਵੇਰੇ ਸਵੇਰੇ ਸਰਦੀਆਂ 'ਚ ਭੁੱਖ ਬਹੁਤ ਜਲਦੀ ਲੱਗਣ ਲੱਗ ਜਾਂਦੀ ਹੈ, ਜਿਹਦਾ ਕਰਕੇ ਅਸੀਂ ਬ੍ਰੇਕਫਾਸਟ ਥੋੜਾ ਜਿਹਾ ਅਰਲੀ ਬਣਾ ਕੇ ਔਰ ਫਟਾਫਟ ਫਿਨਿਸ਼ ਕਰਨ ਦੀ ਕੋਸ਼ਿਸ਼ ਕਰਨ ਡਏ ਹਾਂ ਅੱਜ। ਇਹ ਕ੍ਰਿਸਪੀ ਜੀ ਪਰੌਂਠੀ ਲੈ ਕੇ ਚੱਲੀ ਆ ਮੈਂ ਬਰਾੜ ਸਾਹਿਬ ਵਾਸਤੇ। ਵੈਸੇ ਤੇ ਗਾਇਸ ਅੱਜ ਧੁੱਪ ਜਿਹੜੀ ਆ ਉਹ ਥੋੜੀ ਜਿਹੀ ਲੱਗੀ ਹੈ, ਲੇਕਿਨ ਹਵਾ ਵੀ ਕਾਫੀ ਚੱਲ ਰਹੀ ਆ। ਔਰ ਇਹ ਬੈਠ ਕੇ ਦੋਨੋਂ ਪਾਪਾ ਬੇਟਾ ਉੱਥੇ ਇੰਜੋਏ ਕਰ ਰਹੇ ਆਪਣਾ ਬ੍ਰੇਕਫਾਸਟ ਧੁੱਪੇ। ਹਲਕੀ ਜੀ ਧੁੱਪ ਨਿਕਲੀ ਆ। ਸੋ ਇਸ ਤਰੀਕੇ ਨਾਲ ਆ ਵੇਖੋ ਗਾਇਜ਼, ਇਹਨੂੰ ਮੈਂ ਅੱਜ ਚਲੂੰਗੀ ਚ ਪਾਇਆ ਹੈ ਔਰ ਇਹ ਲੁਕਣ ਡਿਆ, ਇਹ ਬਹੁਤ ਸ਼ੈਤਾਨੀ ਕਰਨ ਡਿਆ। ਇਹਦਾ ਕਰਕੇ ਮੈਂ ਅੱਜ ਆਫਿਸ ਵੀ ਨਹੀਂ ਗਈ ਔਰ ਇਹ ਇਤਨੀ ਸ਼ੈਤਾਨੀ ਕਰਨ ਵਾਲਾ ਬੱਚਾ। ਇਹਦਾ ਦਿਖਾਓ, ਮੂੰਹ ਦਿਖਾਓ, ਮੂੰਹ ਕਿਉਂ ਢੱਕਣ ਡਏ ਹੋ ਹੁਣ? ਮੂੰਹ ਦਿਖਾਓ, ਹੱਸੀ ਜਾਂਦੇ ਹੋ।
ਹਾਂਜੀ, ਹਾਂਜੀ।
ਹਾਂਜੀ ਗਾਇਜ਼ ਬੋਲੋ, ਹਾਂਜੀ ਗਾਇਜ਼।
ਨਹੀਂ, ਹਾਂਜੀ, ਅੱਛਾ ਵੀਡੀਓ ਚੱਲ
ਵੀਡੀਓ ਚੱਲਣ ਡਈ ਆ। ਓਕੇ, ਵੀਡੀਓ ਤਾਂ ਹੀ ਚਲਾਈ ਆ ਕਿ ਤੂੰ ਬਹੁਤ ਸ਼ੈਤਾਨੀ ਕਰਦਾ ਨਾ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ। ਗੁਰੂ।
ਸਤਨਾਮ ਵਾਹਿਗੁਰੂ ਜੀ ਬੋਲ ਰਹੇ ਹੋ?
ਸਤਨਾਮ।
ਕਿੱਥੇ ਚੱਲੇ ਹੋ?
ਦਰਬਾਰ ਸਾਹਿਬ।
ਦਰਬਾਰ ਸਾਹਿਬ ਚੱਲੇ ਹੋ?
ਪਾਠ ਕਰਨ।
ਪਾਠ ਕਰਨ ਚੱਲੇ ਜੇ ਦਰਬਾਰ ਸਾਹਿਬ?
ਪਾਠ ਕਰਨ।
ਚਲੋ ਚੰਗੀ ਗੱਲ ਹੈ। ਇੱਧਰ ਬਰਾੜ ਸਾਹਿਬ ਵੀ ਬਿਲਕੁਲ ਤਿਆਰ ਬੈਠੇ ਆ ਔਰ ਅਸੀਂ ਬਸ 5-7 ਮਿੰਟਾਂ ਤੱਕ ਹੁਣ ਦਰਬਾਰ ਸਾਹਿਬ ਲਈ ਰਵਾਨਾ ਹੋਣ ਲੱਗੇ ਆ। ਔਰ ਜੋਤ ਨੂੰ ਵਧੀਆ ਲੱਗਦਾ ਹੈ ਪਾਠ ਕਰਨਾ, ਸੋ ਜੋਤ ਸਤਨਾਮ ਵਾਹਿਗੁਰੂ ਕਦੀ ਵੀ ਚਾਂਟ ਕਰਨ ਲੱਗ ਜਾਂਦਾ ਹੈ, ਕਿਉਂਕਿ ਉਹਦੀ ਬਹੁਤ ਸ਼ਰਧਾ ਹੈ, ਹਮੇਸ਼ਾ ਤੋਂ ਗੁਰਦੁਆਰੇ ਜਾਣ ਦਾ ਬਹੁਤ।
Yeah, I'ma be the best damn lover you got. I wanna mess up your covers. You love, you love, you love. I don't wanna meet your lover. Yeah, I'ma be the best damn lover you got. I wanna mess up your covers. You love, you love, you love. I don't wanna meet you.
So guys, ਅਸੀਂ ਆ ਗਏ ਹਾਂ ਦਰਬਾਰ ਸਾਹਿਬ ਔਰ ਬਹੁਤ ਜ਼ਿਆਦੀਆਂ ਰੌਣਕਾਂ ਲੱਗੀਆਂ ਹੋਈਆਂ ਹੈ। ਅਸੀਂ ਬਾਜ਼ਾਰ ਦੇ ਵਿੱਚ ਦੀ ਨਿਕਲਦੇ ਹੋਏ ਦਰਬਾਰ ਸਾਹਿਬ ਐਂਟਰ ਕਰ ਰਹੇ ਹਾਂ ਔਰ ਅੱਜ ਕਾਫੀ ਲੇਟ ਹੋ ਗਏ ਹਾਂ, ਕਿਉਂਕਿ ਘਰੋਂ ਹੀ ਕਾਫੀ ਲੇਟ ਤੁਰੇ ਹਾਂ, ਲੇਕਿਨ ਵਧੀਆ ਲੱਗ ਰਿਹਾ ਹੈ। ਔਰ ਸ਼ਾਮ ਨੂੰ, ਮਤਲਬ ਕਾਫੀ ਦਿਨਾਂ ਬਾਅਦ ਅਸੀਂ ਇਸ ਟਾਈਮ ਆਏ ਹਾਂ, ਜੋ ਕਿ ਬਹੁਤ ਹੀ ਵਧੀਆ ਲੱਗ ਰਿਹਾ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਸਾਡੀ ਪਾਰਕਿੰਗ ਹੈ ਔਰ ਪਾਰਕਿੰਗ ਤੋਂ ਇਹ ਬਿਲਡਿੰਗ ਕਿੱਡੀ ਸੋਹਣੀ ਲੱਗ ਰਹੀ ਹੈ ਔਰ ਇਹ ਸਟੈਚੂ ਪੂਰਾ ਇੰਨਾ ਜ਼ਿਆਦਾ ਅਲਿਓਰ ਕਰ ਰਿਹਾ ਹੈ ਨਾ ਇਸ ਟਾਈਮ ਜੋ ਰੋਸ਼ਨੀ ਹੈ। ਕਿੰਨੇ ਸੋਹਣੇ ਲੱਗਦੇ ਖਿਡੌਣੇ। ਸਾਹਮਣੇ ਆਪਾਂ ਜਲਿਆਂਵਾਲਾ ਬਾਗ ਹੈ, ਜੋ ਕਿ ਦੇਖ ਸਕਦੇ ਆ। ਔਰ ਮੈਂ ਇੱਕ ਵਾਰ ਵਿਜ਼ਿਟ ਕੀਤਾ ਸੀ ਔਰ ਕਾਫੀ ਫ੍ਰੀਕੁਐਂਟਲੀ ਆਈਦਾ ਹੈ ਦਰਬਾਰ ਸਾਹਿਬ, ਲੇਕਿਨ ਜਲਿਆਂਵਾਲਾ ਬਾਗ ਵਿਜ਼ਿਟ ਕਰਨ ਦਾ ਮੌਕਾ ਨਹੀਂ ਮਿਲਿਆ ਉਸ ਤੋਂ ਬਾਅਦ। ਔਰ ਇਹ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਜੇ ਜਲਿਆਂਵਾਲਾ ਬਾਗ ਔਰ ਇਹ ਸਟੈਚੂ ਨੇ। ਮਾਰਕੀਟ ਬਹੁਤ ਜ਼ਿਆਦਾ ਅਲਿਓਰੇਬਲ ਆ। ਅੱਜ ਜਾਣਬੁੱਝ ਕੇ ਮੈਂ ਇਸ ਸਾਈਡ ਤੋਂ ਆਈ ਹਾਂ ਕਿ ਤੁਹਾਨੂੰ ਇਹ ਸਾਰਾ ਦਿਖਾ ਸਕਾਂ। ਇੱਥੇ ਜੋ ਪੰਜਾਬੀ ਜੁੱਤੀਆਂ ਦੀ ਸ਼ਾਪ ਨੇ ਔਰ ਜੋ ਪੰਜਾਬੀ ਸੂਟਾਂ ਦੀਆਂ ਸ਼ਾਪਸ ਨੇ, ਉਹ ਅਨਮੈਚੇਬਲ ਨੇ। ਬਹੁਤ ਹੀ ਵੈਰਾਈਟੀ ਆਫ ਜਿਹੜੀ ਪੰਜਾਬੀ ਜੁੱਤੀ ਔਰ ਪੰਜਾਬੀ ਸੂਟ ਇੱਥੇ ਮਿਲਦੀ ਆ।
ਸੋ ਗਾਇਜ਼, ਆਉਂਦਿਆਂ ਆਉਂਦਿਆਂ 9:30 ਵੱਜ ਗਏ ਆ ਔਰ ਵਧੀਆ ਦਰਸ਼ਨ ਹੋ ਗਏ। ਵੈਸੇ ਅੱਜ ਸਵੇਰੇ ਐਂ ਲੱਗ ਰਿਹਾ ਸੀ ਸ਼ਾਇਦ ਜਾਇਆ ਹੀ ਨਹੀਂ ਜਾਣਾ, ਲੇਕਿਨ ਸ਼ਾਮ ਨੂੰ ਐਨੀ how ਜਿਸ ਤਰ੍ਹਾਂ ਕਿ ਦਰਸ਼ਨ ਕਰਨ ਦਾ ਮੌਕਾ ਮਿਲਣਾ ਸੀ ਤੇ ਚਲੇ ਗਏ, ਰੂਟੀਨ ਨਹੀਂ ਟੁੱਟਿਆ। ਔਰ ਹੁਣ ਬਸ ਕੱਲ ਜੋ ਸੰਡੇ ਹੈ, ਸੰਡੇ ਘਰ ਰਹਿਣਾ ਹੈ, ਥੋੜਾ ਜਿਹਾ ਰੈਸਟ ਕਰਾਂਗੇ। ਸਿਹਤ ਥੋੜੀ ਠੀਕ ਨਹੀਂ ਆ, ਜ਼ੁਕਾਮ, ਖਾਂਸੀ ਔਰ ਹਲਕਾ ਜਿਹਾ ਫੀਵਰ ਹੋ ਗਿਆ ਹੈ। ਸੋ ਇੱਥੇ ਹੀ ਅੱਜ ਆਪਣੇ ਬਲੌਗ ਨੂੰ ਸਮਾਪਤ ਕਰਦੇ ਹਾਂ ਔਰ ਕੱਲ ਮਿਲਦੇ ਹਾਂ ਇੱਕ ਨਏ ਬਲੌਗ ਦੇ ਨਾਲ। Good night and keep supporting, guys.